ਜਾਣਦੇ ਹਾਂ ਭਾਰਤ ਪਾਕਿਸਤਾਨ ਦਾ ਜੰਗ ਹੋਣ ਕਾਰਨ ਜਿਹੜੇ ਹਾਲਾਤ ਬਾਰਡਰ ਦੀਆਂ ਸਟੇਟਾਂ ਦੇ ਬਣੇ ਹੋਏ ਹਨ, ਜਿਹਦੇ ਵਿੱਚ ਸਾਡਾ ਪੰਜਾਬ ਵੀ ਆ ਜਾਂਦਾ ਹੈ ਤੇ ਦੇਸ਼ ਵਿਦੇਸ਼ ਵਿੱਚ ਬੈਠੇ ਲੋਕ ਜਿਹੜੇ ਨੇ ਤਰਾਹ ਤਰਾਹ ਕਰ ਰਹੇ ਹਨ। ਉਹਨਾਂ ਦਾ ਧਿਆਨ ਸਾਰਾ ਪੰਜਾਬ ਵਿੱਚ ਹੈ। ਪਰਿਵਾਰ ਪੰਜਾਬ ਵਿੱਚ ਨੇ, ਮਾਵਾਂ ਪੰਜਾਬ ਵਿੱਚ ਨੇ, ਟੱਬਰ ਪੰਜਾਬ ਵਿੱਚ ਨੇ, ਧੀਆਂ ਪੁੱਤਰ ਪੰਜਾਬ ਵਿੱਚ ਨੇ, ਰਿਸ਼ਤੇਦਾਰ ਪੰਜਾਬ ਵਿੱਚ ਨੇ, ਦੇਸ਼ ਵਿੱਚ ਹਨ ਚਾਹੇ ਵਿਦੇਸ਼ ਵਿੱਚ ਹਨ, ਹਰ ਕੋਈ ਬੰਦਾ ਅੱਜ ਫਿਕਰਮੰਦ ਹੈ। ਜਦੋਂ ਵੀ ਲੜਾਈ ਲੱਗਦੀ ਹੈ, ਜਦੋਂ ਵੀ ਕੋਈ ਜੰਗ ਹੁੰਦੀ ਹੈ, ਸਭ ਤੋਂ ਨੁਕਸਾਨ ਵੱਡਾ ਜਿਹੜਾ ਹੈ ਉਹ ਪੰਜਾਬ ਦਾ ਹੁੰਦਾ ਹੈ। ਦੋਵੇਂ ਪੰਜਾਬ, ਜਿਹੜਾ ਪਾਕਿਸਤਾਨ 'ਚ ਵੀ ਹੈ ਚਾਹੇ ਸਾਡੇ ਹੈ, ਭਾਰਤ ਵਿੱਚ ਹੈ। ਸੋ ਬੜਾ ਡਰੇ ਹੋਏ ਲੋਕ, ਸਹਿਮੇ ਹੋਏ ਹਨ, ਪੰਜਾਬ ਵਾਲੇ ਵੀ ਤੇ ਪੰਜਾਬ ਤੋਂ ਬਾਹਰ ਵਾਲੇ ਵੀ। ਤੇ ਆਪ ਸਾਰਿਆਂ ਨੂੰ ਇੰਨੀ ਕੁ ਬੇਨਤੀ ਵੀ ਜ਼ਰੂਰ ਕਰਨੀ ਸੀ ਕਿ ਇਸ ਵੇਲੇ ਦੇ ਜਿਹੜੇ ਹਾਲਾਤ ਹੁੰਦੇ ਨੇ ਬੜੇ ਸਹਿਜ ਨਾਲ, ਬੜੀ ਸ਼ਾਂਤੀ ਨਾਲ ਨਜਿੱਠਣੇ ਚਾਹੀਦੇ ਹਨ। ਆਪਣੇ ਆਪ ਵਿੱਚ ਟਿਕਾ ਰੱਖਣਾ ਪੈਂਦਾ ਹੈ। ਤੁਹਾਨੂੰ ਪ੍ਰਸ਼ਾਸਨ ਦਾ ਵੀ ਸਾਥ ਦੇਣਾ ਪਏਗਾ। ਜਦੋਂ ਉਹ ਕਹਿਣ ਲਾਈਟਾਂ ਬੰਦ ਕਰ ਦਿਓ ਤਾਂ ਲਾਈਟਾਂ ਬੰਦ ਕਰੋ। ਆਪਣਾ ਉਸ ਵੇਲੇ ਸਾਥ ਦੇਣ ਦਾ ਫਰਜ਼ ਬਣਦਾ। ਇੱਕ ਤਾਂ ਇਹ ਬੇਨਤੀ ਮੈਂ ਕਰਨੀ ਸੀ ਤੇ ਦੂਸਰੀ ਇਹ ਬੇਨਤੀ ਕਰਨੀ ਸੀ ਕਿ ਮਰੇ ਕੋਈ ਵੀ ਹੈ ਤੇ ਸਭ ਇਨਸਾਨ ਹਨ। ਹਰ ਆਰਮੀ ਵਾਲਾ, ਹਰ ਫੌਜੀ ਕਿਸੇ ਮਾਂ ਦਾ ਪੁੱਤ ਹੈ, ਕਿਸੇ ਔਰਤ ਦਾ ਪਤੀ ਹੈ, ਕਿਸੇ ਬੱਚਿਆਂ ਦਾ ਪਿਤਾ ਹੈ। ਸੱਥਰ ਕਿਸੇ ਵੀ ਘਰ ਵਿਛਦੇ ਨੇ ਉਹ ਬੜੇ ਮਾੜੇ ਨੇ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਉਪਦੇਸ਼ ਦਿੱਤਾ ਸੀ ਕਿ ਅਸੀਂ ਇਨਸਾਨ ਹਾਂ, ਬਾਅਦ ਵਿੱਚ ਪਹਿਲਾਂ ਅਸੀਂ ਇਨਸਾਨ ਬਣੀਏ, ਬਾਅਦ ਵਿੱਚ ਠੀਕ ਹੈ ਸਾਨੂੰ ਹਿੰਦੂ ਹਾਂ, ਅਸੀਂ ਮੁਸਲਿਮ ਹਾਂ, ਅਸੀਂ ਸਿੱਖ ਹਾਂ, ਇਹ ਆਇਡੈਂਟੀਟੀ ਬਣ ਗਈ ਹੈ ਸਾਡੀ, ਪਰ ਸਭ ਨਾਲੋਂ ਪਹਿਲੀ ਗੱਲ ਤਾਂ ਅਸੀਂ ਇਨਸਾਨ ਹਾਂ। ਸੋ ਇਹ ਸਾਰੇ ਜਣੇ, ਚਾਹੇ ਕੋਈ ਉਧਰ ਮਸੀਤਾਂ 'ਚ ਬੈਠਾ ਹੈ ਤੇ ਚਾਹੇ ਕੋਈ ਸਾਡੇ ਮੰਦਰਾਂ 'ਚ ਬੈਠੇ ਹੈ, ਗੁਰਦੁਆਰਿਆਂ 'ਚ ਬੈਠੇ ਹੈ, ਕਿਸੇ ਵੀ ਰੱਬ ਨੂੰ ਮੰਨਦੇ ਹੋ ਨਾ, ਚਾਹੇ ਅੱਲਾ ਕਹਿ ਲਓ, ਚਾਹੇ ਰਾਮ ਕਹਿ ਲਓ, ਚਾਹੇ ਰਹੀਮ ਕਹਿ ਲਓ, ਚਾਹੇ ਵਾਹਿਗੁਰੂ ਕਹਿ ਲਓ, ਤੇ ਸਾਰੇ ਜਣੇ ਇਹ ਦਿਲੋਂ ਕਾਮਨਾ ਕਰੋ ਵੀ ਇਹ ਜੰਗਾਂ ਜਿਹੜੀਆਂ ਨੇ ਬੰਦ ਹੋ ਜਾਣ। ਇਹਦੇ ਨਾਲ ਘਾਣ ਹੀ ਘਾਣ ਹੋਣਾ ਹੈ। ਸ਼ਾਂਤੀ ਛੇਤੀ ਤੋਂ ਛੇਤੀ ਪਸਰੇ, ਛੇਤੀ ਤੋਂ ਛੇਤੀ ਸ਼ਾਂਤੀ ਆਵੇ। ਆਪਾਂ ਸਾਰੇ ਹੀ ਇਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ।
ਸਾਡੀ ਇਹ ਸ਼ੁਭ ਕਾਮਨਾ ਦਾ ਪਤਾ ਤਾਂ ਲੱਗੇਗਾ ਅਸੀਂ ਚੰਗੀ ਕਾਮਨਾ ਰੱਖਦੇ ਹਾਂ, ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦਾ ਕੁਝ ਹੋਵੇ। ਮੈਂ ਵੇਖ ਰਿਹਾ ਲੀਡਰ ਵੀ ਸਾਰੇ ਇੱਦਾਂ ਹੀ ਕਹਿੰਦੇ ਆ ਵੀ ਜੇ ਕੋਈ ਇੱਕ ਹੀ ਰੁਕ ਜਾਏ ਤੇ ਦੂਜਾ ਨਾਲ ਦੀ ਨਾਲ ਟਿਕ ਜਾਏਗਾ। ਇਹ ਫਿਰ ਬਦਲਾ ਹੋ ਜਾਂਦਾ, ਉਹਨੇ ਕੀਤਾ ਅਸੀਂ ਕਰਨਾ, ਇਦਾਂ ਚੱਲ ਪੈਂਦਾ ਕੰਮ। ਤੇ ਮੇਰੀ ਇਹੋ ਹੀ ਆਪ ਸਾਰਿਆਂ ਦੇ ਚਰਨਾਂ 'ਚ ਗੁਜ਼ਾਰਿਸ਼ ਹੈ, ਇਹ ਬੇਨਤੀ ਹੈ, ਆਪਣੇ ਆਪਣੇ ਤੌਰ ਤੇ ਕੋਈ ਉੱਧਰਲਾ ਬੈਠਾ ਮਸੀਤ 'ਚ ਜਾਏ ਤੇ ਸਾਡੇ ਵਾਲਾ ਉਹ ਅੰਦਰ ਅਰਦਾਸ ਕਰੇ। ਪਹਿਲੀ ਵਾਰੀ ਹੋਇਆ 84 ਤੋਂ ਬਾਅਦ ਕਿ ਦਰਬਾਰ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਸਾਰੀਆਂ ਲਾਈਟਾਂ ਜਿਹੜੀਆਂ ਉੱਥੋਂ ਦੀਆਂ ਵੀ ਬੰਦ ਕਰ ਦਿੱਤੀਆਂ ਗਈਆਂ, ਕੀਤੀਆਂ ਕਰਨੀਆਂ ਪਈਆਂ ਨੇ, ਹਾਲਾਤ ਇਦਾਂ ਦੇ ਬਣੇ ਤੇ ਇਦਾਂ ਦੀ ਮਜਬੂਰੀ ਬਣੀ। ਤੇ ਸਾਨੂੰ ਵੀ ਕੋਆਪਰੇਟ ਨਾਲ ਕਰਨਾ ਪੈਣਾ ਆਪਣੇ ਆਪਣੇ ਇਲਾਕਿਆਂ 'ਚ। ਠੀਕ ਹੈ, ਕੋਆਪਰੇਟ ਕਰੋ, ਪ੍ਰਸ਼ਾਸਨ ਦਾ ਸਾਥ ਦਿਓ, ਪਰ ਇਹ ਜ਼ਰੂਰ ਕਹੋ ਵੀ ਇਹ ਹਾਲਾਤ ਜਿਵੇਂ ਨਾ ਕਿਸੇ ਨੇ ਲਿਖਿਆ, ਜੰਗ ਜੰਗ ਨਾ ਕੂਕੋ ਲੋਕੋ, ਇਹਦੇ ਮਾੜੇ ਬੜੇ ਨਤੀਜੇ ਹੋਏ, ਸਿਰ ਦੇ ਸਾਈਂ ਕਈਆਂ ਦੇ ਮਰਨੇ, ਕਈ ਮਰਨੇ ਭਾਈ ਭਤੀਜੇ ਹੋਏ। ਗੱਲਾਂ ਕਰਦੇ ਬੈਠ ਵੱਡੀਆਂ, ਮਾਰ ਮਾਰ ਉੱਚੀਆਂ ਬਾਹਾਂ ਹੋਏ। ਕਈ ਲੜਾਉਣ ਬਲਦੀ ਤੇ ਤੇਲ ਪਾਉਣ ਵਾਲੇ ਗੱਲਾਂ ਉੱਚੀਆਂ ਉੱਚੀਆਂ ਕਰਨਗੇ। ਗੱਲਾਂ ਕਰਦੇ ਬੈਠ ਵੱਡੀਆਂ, ਮਾਰ ਮਾਰ ਉੱਚੀਆਂ ਬਾਹਾਂ ਓਏ। ਪੁੱਤ ਜੰਗ 'ਚ ਜਿਨ੍ਹਾਂ ਦੇ ਮਰਨੇ, ਪਿੱਛੋਂ ਵੈਣ ਪਾਉਣਗੀਆਂ ਮਾਵਾਂ ਓਏ। ਉਹ ਮਾਂ ਭਾਵੇਂ ਭਾਰਤ ਦੀ ਹੋਵੇ, ਭਾਵੇਂ ਪਾਕਿਸਤਾਨ ਦੀ ਹੋਵੇ। ਧਰਤੀ ਧਰਮਸ਼ਾਲ ਬਣਾਈ ਰੱਬ ਨੇ। ਗੁਰੂ ਨਾਨਕ ਸਾਹਿਬ ਦਾ ਕਹਿਣਾ ਸੀ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਧਰਤੀ ਧਰਮਸ਼ਾਲ ਬਣਾਈ ਰੱਬ ਨੇ, ਨਾ ਇਸ ਨੂੰ ਅੱਗ ਵਿੱਚ ਸਾੜੋ ਓਏ। ਹੱਸਦਾ ਵਸਦਾ ਵਿਹੜਾ ਰੱਬ ਦਾ, ਨਾ ਮੌਤ ਦੀ ਭੇਟਾ ਚਾੜੋ ਓਏ। ਨਫ਼ਰਤ ਵਿੱਚੋਂ ਪਿਆਰ ਨਾ ਉਪਜੇ, ਨਫ਼ਰਤ ਵਿੱਚੋਂ ਪਿਆਰ ਨਾ ਉਪਜੇ, ਮੇਰਾ ਬਾਬਾ ਉੱਚੀ ਗਾਉਂਦਾ ਓਏ। ਗੁਰੂ ਨਾਨਕ ਨੇ ਗਾਇਆ, ਨਫ਼ਰਤ ਵਿੱਚੋਂ ਪਿਆਰ ਨਾ ਉਪਜੇ, ਮੇਰਾ ਬਾਬਾ ਉੱਚੀ ਗਾਉਂਦਾ ਓਏ। ਖੂਨ ਨਾਲ ਕਦੇ ਖੂਨ ਨਾ ਧੁੱਪਦਾ, ਪਾਣੀ ਖੂਨ ਨੂੰ ਧੋਂਦਾ ਓਏ। ਮਿਹਰ ਕਰੀ ਮੇਰੇ ਮੌਲਾ ਸਭ ਤੇ, ਹਰ ਪਾਸੇ ਠੰਡ ਵਰਤਾ ਦੇਵੀਂ। ਮਿਹਰ ਕਰੀ ਮੇਰੇ ਵਾਹਿਗੁਰੂ ਸਭ ਤੇ, ਹਰ ਪਾਸੇ ਠੰਡ ਵਰਤਾ ਦੇਵੀਂ। ਧੁਖਦੀ ਦਿਸੇ ਅੱਗ ਏ ਜਿਹੜੀ, ਇਹਨੂੰ ਸਦਾ ਲਈ ਬੁਝਾ ਦੇਵੀਂ। ਧੁਖਦੀ ਦਿਸੇ ਅੱਗ ਏ ਜਿਹੜੀ, ਇਹਨੂੰ ਸਦਾ ਲਈ ਬੁਝਾ ਦੇਵੀਂ। ਜਿੱਥੇ ਵੀ ਕਿਤੇ ਖੜੇ ਹੋਏ ਕਾਮਨਾ ਕਰੋ ਇਹ ਅੰਦਰੋਂ ਅੱਜ ਮੰਗੋ ਵੀ ਇਹ ਠੰਡ ਵਰਤੇ, ਠੰਡ ਵਰਤੇ। ਪੁੱਤ ਮਾਵਾਂ ਦੇ ਮਰਨੇ ਨੇ, ਮਾਵਾਂ ਮਾਵਾਂ ਹੀ ਐ, ਪੁੱਤ ਪੁੱਤ ਹੀ ਹੁੰਦੇ ਐ। ਇਸ ਕਰਕੇ ਕੋਆਪਰੇਟ ਸਾਰਿਆਂ ਨੂੰ ਕਰਨਾ ਪੈਣਾ, ਪ੍ਰਸ਼ਾਸਨ ਦਾ ਸਾਥ ਦਿਓ, ਪਰ ਅੰਦਰੋਂ ਕਾਮਨਾ ਕਰੋ ਮਾਲਕਾ ਠੰਡ ਵਰਤੇ। ਸਾਰੇ ਜਣੇ ਇਹ ਅਰਦਾਸ ਕਰੋ ਤੇ ਸ਼ੁਭ ਭਾਵਨਾ ਮਨ 'ਚ ਰੱਖੋ। ਇਹ ਸਾਰਿਆਂ ਨੂੰ ਮੇਰੀ ਬੇਨਤੀ ਹੈ। ਇਹ ਤਾਂ ਮੈਂ ਵਿਦੇਸ਼ ਬੈਠਾ ਤੇ ਇੱਥੇ ਬੈਠਿਆਂ ਵੀ ਇਹ ਗੱਲਾਂ ਹੁੰਦੀਆਂ ਨੇ ਵੀ ਕਿੱਧਰ ਸਾਡਾ ਟੱਬਰ ਹੈ। ਅੰਦਰਾਂ ਦਾ ਰਿਸ਼ਤਾ ਸਾਰਿਆਂ ਦਾ, ਢਿੱਡ ਦੇ ਰਿਸ਼ਤੇ ਨੇ ਸਾਰਿਆਂ ਦੇ, ਖੂਨ ਦੇ ਰਿਸ਼ਤੇ ਨੇ ਸਾਰਿਆਂ ਦੇ। ਤੇ ਦੂਰ ਬੈਠਿਆਂ ਨੂੰ ਤੇ ਜ਼ਿਆਦਾ ਹੀ ਫਿਕਰ ਹੁੰਦਾ, ਉੱਥੇ ਵਾਲੇ ਭਾਵੇਂ ਇੰਨਾ ਨਾ ਕਰਨ, ਪਰ ਜਦੋਂ ਬੰਦਾ ਘਰੋਂ ਦੂਰ ਹੁੰਦਾ ਨਾ, ਆਪਣੇ ਟੱਬਰ ਤੋਂ, ਆਪਣੇ ਪਿੰਡਾਂ ਤੋਂ ਦੂਰ ਹੁੰਦਾ ਤੇ ਉਹਨੂੰ ਜ਼ਿਆਦਾ ਫਿਕਰ ਹੁੰਦਾ। ਉਹਨੂੰ ਵੇਖ ਵੇਖ ਕੇ ਜਿਹੜੀਆਂ ਨਿਊਜ਼ਾਂ ਚੱਲ ਰਹੀਆਂ ਨੇ, ਵੇਖ ਵੇਖ ਕੇ ਜ਼ਿਆਦਾ ਦਿਲ ਡਰਦੇ ਨੇ। ਜਿਹੜੇ ਬੰਦੇ ਬਾਹਰ ਬੈਠੇ ਨੇ, ਟਰੱਕ ਚਲਾਉਂਦੇ ਐ, ਇੱਥੇ ਕੰਮ ਕਰਦੇ ਐ, ਉਹਨਾਂ ਦੀ ਜਾਨ ਮੁੱਠੀ 'ਚ ਆਈ ਹੈ ਵੀ ਸਾਡੇ ਟੱਬਰਾਂ ਦਾ ਪਿੱਛੇ ਕੀ ਬਣਨਾ ਹੈ। ਪੰਜਾਬ ਤੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਅਸੀਂ ਕਹਿੰਦੇ ਆ ਸੁੱਖ ਰਵੇ, ਸਾਡਾ ਬਾਰਡਰ ਦਾ ਇਲਾਕਾ ਹੈ ਤੇ ਅੱਗੇ ਹੀ ਸਾਡਾ ਤੇ ਬੜਾ ਘਾਣ ਹੋਇਆ ਹੈ। ਚਾਹੇ 47 ਆਇਆ ਉਹ ਵੀ ਪੰਜਾਬ ਨੇ ਭੋਗਿਆ ਤੇ ਫਿਰ 84 ਆਇਆ, ਕਿੰਨੇ ਅਸੀਂ ਵੇਖ ਚੁੱਕੇ ਆ। ਤੇ ਇਦਾਂ ਦੀਆਂ ਜੰਗਾਂ ਦਾ ਸਭ ਤੋਂ ਵੱਡਾ ਨੁਕਸਾਨ ਸਾਡਾ ਪੰਜਾਬ ਸਟੇਟ ਦਾ ਹੁੰਦਾ ਹੈ। ਤੇ ਇਸ ਕਰਕੇ ਆਪਾਂ ਸਾਰੇ ਹੀ ਅਰਦਾਸ ਕਰੀਏ, ਸਾਰੀ ਮਨੁੱਖਤਾ ਲਈ ਕਰੀਏ, ਸਭ ਦਾ ਭਲਾ ਮੰਗੀਏ। ਅਸੀਂ ਤਾਂ ਸਾਰੇ ਹੀ ਸਿੱਖ ਤੇ ਸਦਾ ਹੀ ਬਾਰਡਰ ਦੇ ਉੱਤੇ, ਭਾਵੇਂ ਉਹ ਸਰਬੱਤ ਦਾ ਭਲਾ ਜਦੋਂ ਕਹਿੰਦਾ ਨਾ ਤਾਂ ਮੁਸਲਮਾਨ ਹਿੰਦੂ ਸਾਰੇ ਹੀ ਆ ਜਾਂਦੇ ਨੇ। ਸਾਡੇ ਸਿੱਖਾਂ ਦੀ ਤੇ ਸਦਾ ਹੀ ਅਰਦਾਸ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਤਾਂ।